ਆ ਦੇਖੋ ਬਈ, ਅਸੀਂ ਦੁੱਗਰੀ ਆਏ ਸੀ, ਅਸੀਂ ਆਟੋ 'ਚ ਬਹਿ ਗਏ ਤੇ ਆਟੋ ਵਾਲੇ ਨੇ ਕੀ ਕਰਿਆ ਪਤੰਦਰ, ਸਾਨੂੰ ਦੂਰ ਹੀ ਲੈ ਗਿਆ। ਹੁਣ ਅਸੀਂ ਤੁਰੇ ਹੁੰਦੇ ਆ ਵਾਪਸੀ। ਉਹ ਕਹਿੰਦਾ ਪਿੱਛੇ ਵਗ ਜਾਓ, ਹੁਣ ਅਸੀਂ ਵਾਪਸੀ ਤੁਰੇ ਹੁੰਦੇ ਆ ਤੇ ਸਾਨੂੰ ਗਾਹਾਂ ਲੈ ਗਿਆ ਉਹ। ਹੁਣ ਅਸੀਂ ਵਾਪਸੀ ਜਾਂਦੇ ਆ, ਭਾਲਦੇ ਆ ਕਿੱਥੇ ਜੇ, ਫਿਰ ਅਸੀਂ ਜਾਵਾਂਗੇ ਸਮਾਧ ਤੇ। ਲਓ ਜੀ, ਹੁਣ ਅਸੀਂ ਇੱਥੋਂ ਰਸਤਾ ਪਤਾ ਕਰਿਆ ਤੇ ਹੁਣ ਅਸੀਂ ਜਾਂਦੇ ਹਾਂ ਚਮਕੀਲੇ ਦੇ। ਪਹਿਲਾਂ ਕਹਿੰਦੇ ਘਰ ਆਊਗਾ, ਫਿਰ ਦੁੱਗਰੀ ਪਿੰਡ ਪਿੰਡ 'ਚ ਵੜ ਕੇ ਕਹਿੰਦੇ ਫਿਰ ਸਮਾਧ ਆਊਗੀ ਜਿੱਥੇ ਮੇਲਾ ਲੱਗਦਾ। ਤੇ ਕਿਸੇ ਤੋਂ ਪਤਾ ਕਰੇ। ਹੁਣ ਅਸੀਂ ਰਾਹ ਭਾਲ ਲਿਆ ਸੀ, ਉਹ ਰਾਹ ਜਾਂਦੇ ਹਾਂ ਤੇ ਫਿਰ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਵਾਂਗੇ, ਠੀਕ ਹੈ।
ਲਓ ਵੀ ਮਿੱਤਰੋ, ਅਸੀਂ ਚਮਕੀਲੇ ਦੀ ਸਮਾਧ ਤੇ ਪਿੰਡ ਡੁੰਗਰੀ ਪਹੁੰਚ ਗਏ ਹਾਂ ਤੇ ਤੁਹਾਨੂੰ ਦਿਖਾਉਂਦੇ ਆ। ਇੱਥੇ ਲੋਕ ਵੀ ਆਉਂਦੇ ਆ ਬਹੁਤ, ਠੀਕ ਹੈ। ਤੇ ਆਜੋ ਤੁਹਾਨੂੰ ਹੁਣ ਸਮਾਧ ਦਿਖਾਉਂਦੇ ਆ, ਠੀਕ ਹੈ। ਤੇ ਆਜੋ ਅੱਗੇ ਲੈ ਕੇ ਚੱਲਦੇ ਆ। ਆਹ ਆ ਗਈ ਸਮਾਧ, ਉਹ ਲਿਖਿਆ ਵਾ ਸਮਾਧ ਚਮਕੀਲਾ ਅਮਰਜੋਤ, ਠੀਕ ਹੈ। ਤੁਹਾਨੂੰ ਦਿਖਾਉਂਦੇ ਆ ਸਮਾਧ ਤੇ ਦੇਖੀ ਚੱਲੋ। ਇਹ ਆਹ ਦੇਖੋ, ਇਹ ਅਮਰਜੋਤ ਤੇ ਅਮਰ ਸਿੰਘ ਚਮਕੀਲਾ ਦੀ ਸਮਾਧ ਹੈ ਤੇ ਪਿੰਡ ਡੁੰਗਰੀ ਜ਼ਿਲ੍ਹਾ ਲੁਧਿਆਣਾ ਵਿੱਚ ਬਣੀ ਹੋਈ ਹੈ ਇਹ। ਤੇ ਆਹ ਦੇਖੋ, ਬਾਕੀ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਇੱਥੇ, ਜੋ ਗਾਣੇ ਗਾਏ ਹੈ ਉਹ ਲੱਗੇ ਹੋਏ ਹੈ, ਠੀਕ ਹੈ। ਉਹਨਾਂ ਦੀਆਂ ਤਸਵੀਰਾਂ ਆਹ ਦੇਖੋ, ਜੋ ਗਾਣੇ ਗਾਏ ਹੋਏ ਹੈ ਉਹ ਫੋਟੋਆਂ, ਅਖਾੜਿਆਂ ਦੇ ਸ਼ੋਅ, ਸਾਰਾ ਕੁਛ ਲੱਗਿਆ ਹੋਇਆ ਇੱਥੇ, ਹੈ ਨਾ। ਉਵੇਂ ਉਵੇਂ ਤਸਵੀਰਾਂ ਲਾਈਆਂ ਹੋਈਆਂ ਇਕੱਲੇ ਇਕੱਲੇ ਸ਼ੋਅ ਦੀ, ਅਖਾੜਿਆਂ ਦੀਆਂ। ਆਹ ਦੇਖੋ, ਇਹ ਆਹ ਦੇਖੀ ਚਲੋ। ਆਹ ਦੇਖੋ, ਯਾਦ ਅਮਰਜੋਤ ਚਮਕੀਲਾ। ਆਹ ਦੇਖੋ ਇਕੱਲੇ ਇਕੱਲੇ ਗਾਣੇ ਅਤੇ ਉਹ ਪੋਸਟਰ ਬਣਾ ਕੇ ਲਗਾਏ ਹੋਏ ਆ। ਆਹ ਦੇਖੋ, ਇਹਨਾਂ ਦੋਨਾਂ ਦੀ ਤਸਵੀਰ ਹੈ ਜਦੋਂ ਅਖਾੜਾ ਲਾਉਂਦੇ ਸੀ। ਅਤੇ ਆਹ ਦੇਖੋ, ਇੱਧਰ ਵੀ ਜੋ ਅਖਾੜੇ ਲਗਾਏ ਆ ਉਹਨਾਂ ਦੀਆਂ ਤਸਵੀਰਾਂ, ਠੀਕ ਹੈ। ਅਤੇ ਦੇਖੀ ਚੱਲੋ ਗੌਰ ਨਾਲ। ਇਹ ਆਹ ਦੇਖੋ, ਇਕੱਲੇ ਇਕੱਲੇ ਗਾਣੇ ਹੈ ਜੋ ਲਿਖੇ ਵੀ ਹੋਏ ਆ ਨਾਲ ਅਖਾੜਿਆਂ ਦੇ, ਠੀਕ ਹੈ। ਅਤੇ ਥੱਲੇ ਲਿਖਿਆ ਵੀ ਹੋਇਆ ਵੀ ਇਹਨਾਂ ਦੀਆਂ ਯਾਦਾਂ ਇਹ। ਅਤੇ ਇਹ ਇਹ ਜਿਹੜੀ ਸਮਾਧ ਹੈ ਉਹ ਸਿਵਿਆਂ ਦੇ ਵਿੱਚ ਬਣੀ ਹੋਈ ਹੈ, ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਹੁਣ ਬਾਹਰ, ਠੀਕ ਹੈ। ਬਾਹਰ ਇਹਦੇ ਬੈਕ ਸਾਈਡ ਸ਼ਮਸ਼ਾਨ ਘਾਟ ਹੈ। ਤੇ ਆਜੋ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਹਾਂ। ਆਹ ਦੇਖੋ, ਆਹ ਬੋਰਡ ਆ ਗਿਆ, ਠੀਕ ਹੈ। ਆਹ ਬਾਹਰਲੀ ਸਾਈਡ ਆ ਗਈ ਇਹਦੀ, ਠੀਕ ਹੈ। ਤੇ ਇੱਥੇ ਆ ਬੰਦੇ ਬੈਠੇ ਆ, ਠੀਕ ਹੈ। ਤੇ ਆਹ ਬਾਈ ਉਹਦੇ ਨਾਲ, ਆਹ ਦੇਖੋ, ਆਹ ਸਾਰੀ ਆ ਗਈ ਬੈਕ ਸਾਈਡ, ਠੀਕ ਹੈ। ਬਸ ਆਹ ਇੰਨੀ ਜਗ੍ਹਾ 'ਚ ਹੀ ਬਣੀ ਹੋਈ ਹੈ, ਠੀਕ ਹੈ। ਉਹ ਬੋਰਡ ਆ ਗਿਆ, ਪਿਛਲੀ ਸਾਈਡ ਇਹਦੇ ਸ਼ਮਸ਼ਾਨ ਘਾਟ ਹੈ, ਠੀਕ ਹੈ। ਤੇ ਆਹ ਬਾਈ ਬੈਠਾ ਜੋ ਮੇਰੇ ਦੋਸਤ ਨਾਲ, ਇਹ ਬਾਈ ਉਹਦੇ ਨਾਲ ਤਬਲਾ ਵਜਾਉਂਦਾ ਹੁੰਦਾ ਸੀ, ਠੀਕ ਹੈ। ਤੇ ਹਾਂ, ਅਮਰ ਸਿੰਘ ਚਮਕੀਲੇ ਨਾਲ। ਤੇ ਉਹ ਪਿੱਛੇ ਸ਼ਮਸ਼ਾਨ ਘਾਟ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਬਾਈ ਇੱਥੇ ਦੇਖਭਾਲ ਕਰਦੇ ਆ ਪੂਰੀ ਇਹਨਾਂ ਦੀ, ਬੂਟੇ ਬਾਟੇ ਲਾਏ ਹੋਏ ਆ, ਠੀਕ ਹੈ। ਤੇ ਆਜੋ ਤੁਹਾਨੂੰ ਫੇਰ ਤਸਵੀਰਾਂ ਦਿਖਾਉਂਦੇ ਹਾਂ ਅਸੀਂ, ਠੀਕ ਹੈ। ਤੇ ਆਹ ਆ ਗਈਆਂ ਫੇਰ ਉਹੀ ਤਸਵੀਰਾਂ, ਠੀਕ ਹੈ। ਹਾਂ, ਤੇ ਇਹ ਉਹੀ ਹੈ ਜੋ ਬਾਈ ਨੇ ਗਾਣੇ, ਠੀਕ ਹੈ। ਆਹ ਉਹ ਸਟੇਜ ਸ਼ੋਅ ਦੀ ਫੋਟੋ ਹੈ, ਠੀਕ ਹੈ, ਜਿੱਥੇ ਅਖਾੜੇ ਲਾਉਂਦਾ ਸੀ ਬਾਈ। ਆਹ ਇਕੱਲੇ ਇਕੱਲੇ ਪੋਸਟਰ 'ਤੇ ਗਾਣੇ ਲਿਖੇ ਹੋਏ ਆ, ਠੀਕ ਹੈ, ਉਹਦੇ ਬੋਲ ਲਿਖੇ ਹੋਏ ਆ ਉਵੇਂ ਤੇ, ਠੀਕ ਹੈ। ਚਲੋ ਹੁਣ ਅਸੀਂ ਦੁਬਾਰਾ ਬੱਸ ਸਟੈਂਡ ਨੂੰ ਚੱਲਦੇ ਹਾਂ ਤੇ ਹੁਣ ਅਸੀਂ ਵਾਪਸੀ ਜਾਣਾ ਦੁਬਾਰਾ। ਤੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਦੱਬ ਕੇ, ਤੇ ਬਣੇ ਰਹੋ ਸਾਡੇ ਮਾਲਵਾ ਬਲੌਗ ਚੈਨਲ ਨਾਲ, ਤੇ ਧੰਨਵਾਦ।